ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਲੋਕਾਂ ਨੂੰ ਲੁੱਟਣ ਵਾਲੀ ਸਰਕਾਰ ਮੁਰਦਾਬਾਦ! ਕਾਨੂੰਨ ਵਿਵਸਥਾ ਠੀਕ ਕਰੋ, ਠੀਕ ਕਰੋ, ਠੀਕ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਅੱਜ ਇਹ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਪੰਜਾਬ ਦੀ ਬਦ ਤੋਂ ਬਦਤਰ ਹੋਈ ਆ, ਉਹਦੇ ਸਬੰਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਇਹ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਆ। ਇਸ ਕਰਕੇ ਅੱਜ ਸੁਲਤਾਨਪੁਰ ਲੋਧੀ ਦੇ ਵਿੱਚ ਵੀ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵੀ ਜਿਹੜੀਆਂ ਲੁੱਟਾਂ ਖੋਹਾਂ, ਫਿਰੌਤੀਆਂ, ਜਿਹੜੇ ਕਤਲੋਗਾਰਤ, ਜਿਹੜਾ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੋਕਾਂ ਨੂੰ 100-100 ਗੋਲੀ ਮਾਰ ਕੇ ਮਾਰਿਆ ਜਾ ਰਿਹਾ ਔਰ ਬੱਚੇ ਘਰ ਚੋਂ ਬਾਹਰ ਭੇਜਣ ਲੱਗਿਆ ਲੋਕਾਂ ਨੂੰ ਡਰ ਲੱਗਦਾ। ਕੋਈ NRI ਆ ਕੇ ਖੁਸ਼ ਨਹੀਂ, ਕੋਈ ਬਿਜ਼ਨਸਮੈਨ ਇੱਥੇ ਰਹਿ ਕੇ ਖੁਸ਼ ਨਹੀਂ, ਸਾਰੇ ਆਪਣਾ ਸੂਬਾ ਛੱਡ ਕੇ ਬਾਹਰ ਨੂੰ ਮੂਵ ਹੋਈ ਜਾਂਦੇ ਆ। ਉਹਦੇ ਸਬੰਧ ਦੇ ਵਿੱਚ ਮਾਨਯੋਗ ਰਾਜਾ ਵੜਿੰਗ ਜੀ, ਸਾਡੇ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ ਦੇ, ਉਹਨਾਂ ਵੱਲੋਂ ਸਾਰੇ ਜਿਹੜੇ ਹਲਕੇ ਆ 117, ਉਹਨਾਂ ਦੇ ਵਿੱਚ ਅੱਜ ਇੱਕਦਮ ਕਾਲ ਦਿੱਤੀ ਸੀ। ਉਹਦੇ ਸਬੰਧ ਦੇ ਵਿੱਚ ਸੁਲਤਾਨਪੁਰ ਧਰਨਾ ਲਾਇਆ।
ਅਜਿਹੇ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਨੂੰ ਜ਼ਿਆਦਾ ਜ਼ਿੰਮੇਵਾਰ ਮੰਨਦੇ ਹੋ? ਸਥਿਤੀ ਨੂੰ ਲੈ ਕੇ ਕਿਸ ਨੂੰ ਜ਼ਿਆਦਾ ਜ਼ਿੰਮੇਵਾਰ ਮੰਨਦੇ ਹੋ?
ਲਾਅ ਐਂਡ ਆਰਡਰ ਦੀ ਸਥਿਤੀ ਸਰਕਾਰ ਦਾ ਹੁੰਦਾ, ਹੋਮ ਮਿਨਿਸਟਰ ਦਾ ਹੁੰਦਾ ਕੰਮ ਇਹ ਤੇ ਜਿਹੜਾ ਲਾਅ ਐਂਡ ਆਰਡਰ ਪੰਜਾਬ ਸਰਕਾਰ ਦੇ ਅੰਡਰ ਆਉਂਦਾ ਆ। ਪੰਜਾਬ ਸਰਕਾਰ ਨੂੰ ਇਸ ਚੀਜ਼ ਨੂੰ ਬਹਾਲ ਰੱਖਣ ਦੇ ਵਿੱਚ ਜਿਹੜੀ ਨਾਕਾਮ ਹੋਈ ਆ ਔਰ ਉਹਨਾਂ ਨੇ ਬਿਲਕੁਲ, ਮੈਂ ਕਹਿੰਦਾ 0% ਇਹਨਾਂ ਦੀ ਹੈਗੀ ਆ। ਹੁਣ ਸੁਲਤਾਨਪੁਰ ਥਾਣਾ ਆ, ਜਿਹੜੇ ਜਿੰਨੇ ਆਪਣੇ ਥਾਣੇ ਆ, ਇਹਨਾਂ ਦੇ ਵਿੱਚ 130 30, 40 40 ਜਿਹੜੀਆਂ ਵੈਕੈਂਸੀਆਂ ਆ, ਉੱਥੇ ਮੁਲਾਜ਼ਮ ਸਿਰਫ ਆ 15 18 ਔਰ ਅੱਧੇ ਵਿੱਚੋਂ ਘਰ ਜਾਣਗੇ, ਅੱਧੇ ਛੁੱਟੀ ਤੇ ਰਹਿਣਗੇ, ਤੋਂ ਡਿਊਟੀ ਅਫਸਰ ਤੱਕ ਨਹੀਂ ਲੱਭਦਾ। ਪੁਲਿਸ ਜਿਹੜੀ ਹੈ ਹੀ ਨਹੀਂ ਤਾਂ ਪੁਲਿਸ ਕਰੂਗੀ ਕੀ? ਤੋ ਇਹ ਜਿਹੜੀਆਂ ਸਾਰੀਆਂ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਆ, ਉਹ ਮੁੱਖ ਮੰਤਰੀ ਜਿਹੜਾ, ਸਰਕਾਰ ਜਿਹੜੀ ਉਹ ਕੰਟਰੋਲ ਕਰਦੀ ਹੁੰਦੀ ਆ। ਸਰਕਾਰ ਨੂੰ ਇਸ ਚੀਜ਼ ਲਈ ਫੇਲ ਹੋਈ ਆ, ਉਹਦੇ ਕਰਕੇ ਅੱਜ ਦੇ ਧਰਨੇ ਪ੍ਰਦਰਸ਼ਨ ਲਾਏ ਆ ਵੀ ਲੋਕਾਂ ਦੀ ਜਾਨ ਮਾਲ ਜਿਹੜੀ ਆ ਉਹ ਸੁਰੱਖਿਅਤ ਰਵੇ ਤੇ ਲੋਕ ਜਿਹੜੇ ਆ ਉਹ ਆਪਣਾ ਜਿਹੜਾ ਬਾਹਰੋਂ NRI ਆਉਣ, ਦੂਜੇ ਸੂਬਿਆਂ ਚੋਂ ਬਿਜ਼ਨਸਮੈਨ ਆਉਣ, ਉਹ ਇੱਥੇ ਆ ਕੇ ਆਪਣਾ ਵਪਾਰ ਕਰ ਸਕਣ। ਪਰ ਅੱਜ ਦੇ ਦਿਨ ਦੇ ਵਿੱਚ ਕੋਈ ਵੀ ਵਪਾਰੀ, ਕੋਈ ਬਿਜ਼ਨਸਮੈਨ, ਕੋਈ NRI ਇੱਥੇ ਆ ਕੇ ਖੁਸ਼ ਨਹੀਂ।
ਮਤਲਬ ਸੁਲਤਾਨਪੁਰ ਲੋਧੀ ਜਿਹੜਾ ਇਲਾਕਾ ਕਾਫੀ ਪੀਸਫੁਲ ਏਰੀਆ ਮੰਨਿਆ ਜਾਂਦਾ, ਅਜਿਹੇ ਦੇ ਵਿੱਚ ਫਿਰੌਤੀਆਂ ਦਾ ਮੰਗਣਾ, ਉਹ ਬਿਜ਼ਨਸਮੈਨਾਂ ਨੂੰ ਤੰਗ ਕਰਨਾ, ਕੀ
ਦੇਖੋ, ਸੁਲਤਾਨਪੁਰ ਲੋਧੀ ਮੈਂ ਅੱਗੇ ਵੀ ਦੱਸਿਆ ਸੀ ਵੀ ਇਹ ਸੁਲਤਾਨਪੁਰ ਲੋਧੀ ਬਾਬੇ ਨਾਨਕ ਦੀ ਧਰਤੀ ਹੈ। ਇੱਥੇ ਜਦੋਂ ਮਾੜਾ ਸਮਾਂ ਸੀ, ਜਦੋਂ ਬਹੁਤ ਜ਼ਿਆਦਾ ਜ਼ੋਰ ਸੀਗਾ, ਕਾਲੇ ਦੌਰ ਸੀਗੇ, ਔਰ ਮੈਂ ਗੱਲ ਕਰਦਾ 84 85 ਤੋਂ ਬਾਅਦ 88, 99, 90, 92 ਤੱਕ, ਉਦੋਂ ਵੀ ਇੱਥੇ ਪੀਸਫੁਲੀ ਰਿਹਾ। ਪਰ ਐਤਕੀ ਜਿਹੜਾ ਪਹਿਲੀ ਵਾਰੀ ਆ ਵੀ ਇੱਥੇ ਜਿਹੜਾ ਆ ਫਿਰੌਤੀਆਂ ਦੀਆਂ ਕਾਲਾਂ ਆ ਕੇ ਤੇ ਇੰਨੇ ਪੈਸੇ ਜਿਹੜੇ ਲੋਕਾਂ ਦੇ ਵਿੱਚੋਂ ਕਹਿੰਦੇ ਆ ਵੀ ਪਤਾ ਨਹੀਂ ਜੋ ਲੋਕ ਦੱਸਦੇ ਆ ਵੀ 35 ਤੋਂ 40 ਜਿਹੜੇ ਲੋਕ ਆ ਜਿਨ੍ਹਾਂ ਨੂੰ ਫਿਰੌਤੀਆਂ ਲਈਆਂ ਗਈਆਂ। ਬਾਕੀ ਇਹ ਜਿਹੜਾ ਸਾਰਾ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਉਹ ਇਸ ਚੀਜ਼ ਨੂੰ ਟਰੇਸ ਕਰੇ ਤੇ ਉਹ ਜਿਹੜਾ ਸਾਰਾ ਇਹ ਮਸਲਾ ਹੱਲ ਕਰੇ। ਇਹਦੇ ਵਿੱਚ ਕੌਣ ਕੌਣ ਇਨਵੋਲਵ ਆ, ਉਹ ਪੁਲਿਸ ਨੂੰ ਚਾਹੀਦਾ ਆ ਵੀ ਉਹਨਾਂ ਨੂੰ ਤਗੜੇ ਹੋ ਕੇ ਕੱਢਣ ਤੇ ਉਹ ਚੀਜ਼ ਜਿਹੜੀ ਆ ਉਹ ਠੱਲ ਪਾਈ ਜਾਵੇ। ਸਾਡੇ ਲੋਕ ਸ਼ਰੀਫ ਆ। ਸੁਲਤਾਨਪੁਰ ਲੋਧੀ ਕਿਉਂ ਪੀਸਫੁਲ ਮੰਨਿਆ ਜਾਂਦਾ?
ਇੱਥੋਂ ਦੇ ਲੋਕ ਆਪਣੀ ਕਰਕੇ ਖਾਣ ਵਾਲੇ, ਬਗੈਰ ਕਿਸੇ ਮਤਲਬ ਤੋਂ ਕਿਸੇ ਉਹਦੇ ਵਿੱਚ ਨਹੀਂ ਆਉਂਦੇ। ਤੇ ਉਹਦੇ ਕਰਕੇ ਇਸ ਸੰਬੰਧ ਦੇ ਵਿੱਚ ਹੀ ਜਿਹੜਾ ਅੱਜ ਵੀ ਇਹ ਵੀ ਨਾਲ ਧਰਨਾ ਸੀ ਵੀ ਲੋਕਾਂ ਨੂੰ ਬਚਾਇਆ ਜਾਵੇ, ਲੋਕਾਂ ਨੂੰ ਸੇਫ ਰੱਖਿਆ ਜਾਵੇ।
ਇਸ ਪੂਰੇ ਵਿਸ਼ੇ ਤੋਂ ਹਟ ਕੇ ਇੱਕ ਸਵਾਲ ਹੋਰ ਹੈ ਕਿ ਸੁਲਤਾਨਪੁਰ ਲੋਧੀ ਦੇ ਵਿੱਚ ਕੁਝ ਸਮੇਂ ਬਾਅਦ ਹੁਣ ਪ੍ਰਕਾਸ਼ ਪੁਰਬ ਆਉਣਾ ਹੈ। ਪ੍ਰਕਾਸ਼ ਪੁਰਬ ਨੂੰ ਲੈ ਕੇ ਜਿਹੜਾ ਪ੍ਰਬੰਧ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ? ਕਿਉਂਕਿ ਸੜਕਾਂ ਦਾ ਜਿਹੜਾ ਹਾਲ ਜਿਹੜਾ ਬਦ ਤੋਂ ਬੱਤਰ ਹੋਇਆ ਪਿਆ।
ਦੇਖੋ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਚੰਗਾ ਕੀਤਾ ਮੜੀ ਤੁਸੀਂ ਯਾਦ ਕਰਾਤਾ। 450 ਸਾਲਾ ਚੱਲਣ ਡਿਆ ਗੋਇੰਦਵਾਲ ਸਾਹਿਬ। ਮੈਂ ਉਹ ਜਾ ਕੇ ਆਇਆ, ਤਿੰਨ ਚਾਰ ਲੰਗਰਾਂ ਵਾਲਿਆਂ ਨੇ ਨਾ, ਬਾਬਿਆਂ ਨੇ ਬੁਲਾਇਆ ਸੀ ਤੇ ਸਨਮਾਨਿਤ ਕੀਤਾ। ਉੱਥੇ ਉਹਨਾਂ ਨੇ ਮੈਨੂੰ ਦਿਖਾਇਆ, ਕਹਿੰਦੇ ਇੱਕ ਪੈਸੇ ਦਾ ਪ੍ਰਬੰਧ ਨਹੀਂ ਸਰਕਾਰ ਦਾ। ਤੋ 550 ਸਾਲਾਂ ਦੇ ਤੁਸੀਂ ਸਾਰਿਆਂ ਨੇ ਦੇਖਿਆ ਵੀ ਆਪਣੇ ਕਿੰਨੇ ਵੱਡੇ ਪ੍ਰਬੰਧ ਸੀ। ਜਿਹੜੇ ਲੋਕ ਕਹਿੰਦੇ ਸੀ ਪੈਸੇ ਖਣੀ ਸ਼ਤਾਬਦੀਆਂ ਤੇ ਆਪਣੇ ਆਪ ਆਉਂਦੇ ਆ, ਉਹ ਦੇਖ ਹੀ ਲਿਆ ਤੁਸੀਂ, ਉੱਥੇ ਰੁਪਈਆ ਨਹੀਂ ਆਇਆ ਤੇ ਲਿਆਉਣੇ ਪੈਂਦੇ ਤੇ ਮਿਹਨਤ ਕਰਨੀ ਪੈਂਦੀ, ਗੁਰੂ ਸਾਹਿਬ ਦੀ ਕਿਰਪਾ ਹੁੰਦੀ ਆ। ਇੱਥੇ ਜਿਹੜਾ ਹੁਣ ਵੇਖੋ ਗੁਰੂ ਨਾਨਕ ਸਾਹਿਬ ਦੀ ਬਰਾਤ ਸੀ ਉਦਣ, ਔਰ ਜਿਹੜਾ ਮੇਲਾ ਆ ਰਿਹਾ, ਉਹ ਮੇਲੇ ਤੇ ਵੀ ਅੱਜ ਕਿਉਂ ਘਟ ਗਈ ਆ? ਮੇਰੀ ਗੱਲ ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਪੁੱਛਿਓ, ਜਿਹੜੀ ਆਮਦ ਲੋਕਾਂ ਦੀ ਬਹੁਤ ਘਟ ਗਈ ਆ। ਅੱਗੇ ਜਿਹੜੇ ਹਰਿਮੰਦਰ ਸਾਹਿਬ ਲੋਕ ਆਉਂਦੇ ਸੀ, ਉਹ ਸੁਲਤਾਨਪੁਰ ਲੋਧੀ ਧਰਤੀ ਦੇ ਦਰਸ਼ਨ ਕਰਨ ਜ਼ਰੂਰ ਆਉਂਦੇ ਸੀ। ਅੱਜ ਲੋਕ ਘਟ ਗਏ ਆ, ਕਿਉਂ? ਲੋਕਾਂ ਨੂੰ ਟੁੱਟੀਆਂ ਸੜਕਾਂ, ਬੁਰੀ ਹਾਲਤ ਆ, ਮੀਂਹ ਆ ਜਾਵੇ ਤੇ ਗੱਡੀਆਂ ਫਸ ਜਾਂਦੀਆਂ, ਹਜ਼ਾਰ ਹਜ਼ਾਰ ਰੁਪਈਆ ਗੱਡੀ ਕੱਢਣ ਦਾ ਲੈਂਦੇ ਟਰੈਕਟਰਾਂ ਵਾਲੇ। ਤਾਂ ਮੈਂ ਤਾਂ ਬੇਨਤੀ ਕੀਤੀ ਸੀ ਵੀ ਜਿੱਦਣ ਮੀਂਹ ਪਵੇ, ਉਦਣ ਕੋਈ 10 ਸਰਪੰਚ ਸਾਡੇ ਆ ਕੇ ਸੇਵਾ ਹੀ ਲਾ ਦਿਆ ਕਰਨ ਵੀ ਗੱਡੀ ਕੱਢੀ ਜਾਵੇ। ਇਹ ਬਗੈਰ ਮਤਲਬ ਤੋਂ, ਮੀਂਹ ਦਾ ਪਾਣੀ ਤਾਂ ਇੰਗਲੈਂਡ ਅਮਰੀਕਾ ਵੀ ਖਲੋਂਦਾ ਆ, ਪਾਣੀ ਤਾਂ ਨਿਕਲ ਜਾਂਦਾ ਸੀਗਾ। ਬਗੈਰ ਮਤਲਬ ਤੋਂ ਜਿਹੜਾ ਇਹ ਕੀਤਾ, ਪੈਸੇ ਤੇ ਆਪਣੇ ਉਦੋਂ ਦੇ ਪਏ ਆ। ਇਹ ਸਟੋਮ ਵਾਟਰ ਜਿਹੜਾ ਆ, ਹੁਣ ਸ਼ਹਿਰ ਵਿੱਚੋਂ ਉੱਚਾ ਸਾਰਾ ਭੱਜਾ ਜਾਂਦਾ, ਜਿੱਥੇ ਜਿੱਥੇ ਪਾਈਪ ਪਾਉਣ ਵਾਲੀ ਸੀ ਉਹ ਪਾਈਪ ਪਾਤੇ ਸੀਗੇ। ਅੱਜ ਦੇਖੋ ਇੱਕ ਹੋਰ ਆਉਂਦਾ ਆ ਵੀ ਜਿਹੜਾ ਬੱਸ ਸਟੈਂਡ ਬਣਾਏ, ਕਿੰਨੇ ਸੋਹਣਾ, ਸਾਰੀਆਂ ਚੀਜ਼ਾਂ ਬਣਾਈਆਂ, ਕੋਈ ਧਿਆਨ ਨਹੀਂ, ਚੀਜ਼ਾਂ ਟੁੱਟਦੀਆਂ ਜਾਂਦੀਆਂ। ਕੋਈ ਜਿੰਨੀ ਦੇਰ ਧਿਆਨ ਨਾ ਰੱਖਾਂਗੇ, ਚੀਜ਼ਾਂ ਟੁੱਟਦੀਆਂ ਜਾਂਦੀਆਂ ਰਹੀਆਂ। ਸੜਕਾਂ, ਹਰ ਚੀਜ਼ ਜਿਹੜੀ ਆ, ਪੁਲ ਆ, ਉਹਨਾਂ ਸਾਰਿਆਂ ਦੀ ਆਪਾਂ ਨੂੰ ਸਾਂਭ ਸੰਭਾਲ ਕਰਨੀ ਚਾਹੀਦੀ ਆ। ਲੋਕਾਂ ਨੂੰ ਮੇਰੀ ਬੇਨਤੀ ਆ ਵੀ ਇਹ ਸਰਕਾਰ ਵੱਲੋਂ ਤਾਂ ਕੁਝ ਨਹੀਂ ਹੋਣਾ, ਆਪਾਂ ਹੀ ਜਿਹੜੇ ਇਕੱਠੇ ਹੋ ਕੇ ਇਸ ਚੀਜ਼ ਦੀ ਸਾਂਭ ਸੰਭਾਲ ਕਰ ਲਈਏ, ਕਿਉਂ ਬੜੀ ਪਵਿੱਤਰ ਧਰਤੀ ਆ ਤੇ ਲੋਕਾਂ ਦਾ ਆਉਣਾ ਜਾਣਾ ਵਧੂਗਾ ਤੇ ਲੋਕਾਂ ਦੇ ਜਿਹੜੇ ਬਿਜ਼ਨਸ ਚੱਲਣਗੇ।
2.5 ਸਾਲ ਦੀ ਕਾਰਜਕਾਰੀ ਤੇ ਸਰਕਾਰ ਦੇ ਤੁਸੀਂ ਕੀ ਕਹਿਣਾ, ਜੋ ਵਾਅਦੇ ਕੀਤੇ ਸੀ ਸਰਕਾਰ ਨੇ ਹਾਲੇ ਤੱਕ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਸੀ ਸਾਹਿਬ?
ਵਾਅਦਾ ਕਿਉਂ ਨਹੀਂ ਪੂਰਾ ਕੀਤਾ 2.5 ਸਾਲਾਂ 'ਚ? ਜੋ ਇਹਨਾਂ ਝੂਠ ਬੋਲਿਆ ਸੀ, ਝੂਠ ਬੋਲਣਾ ਉਹ ਇੱਕ ਨੰਬਰ ਤੇ ਆ ਉਹਨਾਂ ਦਾ। ਉਹ ਤੇ ਜੇ ਲੱਖ ਦਾ ਕੰਮ ਕਰਨਾ, 100 ਕਰੋੜ ਦੀ ਇਸ਼ਤਿਹਾਰਬਾਜ਼ੀ ਕਰਨੀ ਆ, ਉਹਨਾਂ ਨੇ ਜੋ ਕਿਹਾ ਉਹ ਕਰਨਾ, ਉਹ ਕੀਤਾ। ਵਾਅਦੇ ਤੇ ਉਹ ਕਰਦੇ ਜਿਹਨੇ ਕੰਮ ਕਰਨਾ ਹੋਵੇ, ਪੂਰੇ ਉਹਨੇ ਕਰਨੇ ਜਿਹਨੇ ਤੁਹਾਨੂੰ ਕਹਿਣਾ ਹੋਵੇ। ਇਹ ਤੇ ਇਹਨਾਂ ਤੋਂ 2.5 ਸਾਲ 'ਚ ਤੇ ਕੀ, ਮੈਨੂੰ ਤੇ ਹੋਰ ਜਿੰਨਾ ਸਾਲ ਡੇਢ ਸਾਲ ਜਿੰਨਾ ਚਿਰ ਇਹਨਾਂ ਰਹਿ ਗਿਆ, ਕੋਈ ਉਮੀਦ ਨਹੀਂ। ਇਹ ਤੇ ਪੰਜਾਬ ਨੂੰ 5 ਲੱਖ ਕਰੋੜ ਦੇ ਕਰਜ਼ੇ ਵੱਲ ਧੱਕਣਗੇ, ਲੈ ਚੱਲੇ ਆ, ਔਰ ਇੱਥੇ ਛੱਡ ਜਾਣਗੇ ਵੀ 20 ਸਾਲ ਅਗਲੇ ਪੰਜਾਬ ਜਿਹੜਾ ਉਹ ਉੱਠ ਨਹੀਂ ਸਕਦਾ ਛੇਤੀ।
ਤੁਹਾਡੇ ਕੋਲ ਕੋਈ ਆਪਣਾ ਪਲਾਨ ਹੈਗਾ ਜਿਹੜੀਆਂ ਅਜਿਹੀਆਂ ਪਰਿਸਥਿਤੀਆਂ ਨੂੰ ਨਜਿੱਠਣ ਵਾਸਤੇ ਜਾਂ ਪੰਜਾਬ ਦੇ ਲੋਕ ਜਿਹੜੇ ਨੇ, ਜੋ ਹਾਲਾਤ ਨੇ, ਉਹਨਾਂ ਵਾਸਤੇ ਪੈਦਾ ਹੋ ਰਹੇ ਨੇ?
ਬਿਲਕੁਲ, ਹੁਣ ਅਸੀਂ ਪਾਰਟੀ ਲਈ ਇਸੇ ਕਰਕੇ ਨਾ ਜਿਹੜਾ ਸਾਰਾ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਵੀ ਫਿਕਰਮੰਦ ਆ ਪਾਰਟੀ ਦੇ ਜਿਹੜੇ ਸਾਰੇ ਲੀਡਰ ਸਾਰੇ ਵੀ ਪੰਜਾਬ ਨੂੰ ਇਸ ਚੀਜ਼ ਤੋਂ ਕੱਢਿਆ ਜਾਵੇ। ਪੰਜਾਬ ਨੂੰ ਜਿੰਨਾ ਚਿਰ ਇਹਨਾਂ ਨੇ ਹੁਣ ਹੈਗੇ ਆ, ਜਿੰਨਾ ਚਿਰ ਵੀ ਲੋਕਾਂ ਨੇ ਮੌਕਾ ਦਿੱਤਾ ਆ, ਉਹ ਚੀਜ਼ ਲਈ ਜਿਹੜਾ ਉਹਨੂੰ ਧਿਆਨ ਰੱਖਿਆ ਜਾਵੇ ਔਰ ਆਪਾਂ ਆਪਣੇ ਹਲਕਿਆਂ ਦੇ ਵਿੱਚ ਲੋਕਾਂ ਨੂੰ ਸੁਚੇਤ ਕੀਤਾ ਜਾਵੇ ਤੇ ਜਿਹੜੀਆਂ ਚੀਜ਼ਾਂ ਆਪਾਂ ਸਰਕਾਰ ਕਰ ਸਕਦੀ ਆ, ਨਹੀਂ ਕਰਦੀ, ਉਹ ਲੋਕਾਂ ਨੂੰ ਨਾਲ ਲੈ ਕੇ ਕੀਤਾ ਜਾਵੇ।
ਕੈਪਟਨ ਸਰਕਾਰ ਨੇ ਪਾਵਨ ਨਗਰੀ ਦਾ ਦਰਜਾ ਦਿੱਤਾ ਸੀ ਸੁਲਤਾਨਪੁਰ ਨਗਰੀ ਨੂੰ, ਲੇਕਿਨ ਇਹ ਸਰਕਾਰ ਨੇ ਅਣਗੌਲਿਆ ਕੀਤਾ ਹੈ, ਕੋਈ ਹਾਲੇ ਤੱਕ ਵਿਕਾਸ ਦਾ ਨਾਂ ਨਹੀਂ ਹੈ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਨਾ ਇੱਥੇ ਲੋਕਾਂ ਨੂੰ ਕਹਿੰਦਾ ਹੁੰਦਾ, ਲੋਕੀ ਝੂਠ ਨੂੰ ਛੇਤੀ ਯਕੀਨ ਕਰਦੇ ਆ। ਸਮਾਰਟ ਸਿਟੀ ਕੀ ਹੁੰਦੀ ਆ? ਸਮਾਰਟ ਸਿਟੀ ਦੇ ਵਿੱਚ 22 ਸ਼ਰਤਾਂ ਹੁੰਦੀਆਂ। 22 ਸ਼ਰਤਾਂ ਚੋਂ ਇੱਕ ਸ਼ਰਤ ਵੀ ਆਪਣਾ ਸ਼ਹਿਰ ਪੂਰੀ ਨਹੀਂ ਕਰਦਾ, ਪਰ ਫਿਰ ਵੀ ਉਦੋਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਣੇ ਕਹਿਣ ਤੇ ਇਹ ਸਮਾਰਟ ਸਿਟੀ ਦਾ ਦਰਜਾ ਦਿੱਤਾ। ਚਾਹੇ ਆ ਫੱਤੂ ਢਿੰਗੇ ਵਾਲੀ ਰੋਡ 4 ਲੇਨ ਬਣ ਰਹੀ ਆ, ਉਹਦੇ ਚੋਂ ਹੀ ਉਹ ਪੈਸੇ ਦਿੱਤੇ ਆਪਾਂ ਉਦੋਂ ਦੇ। ਡਡਵਿੰਡੀ ਵਾਲੇ ਵੀ ਆ, ਚਾਹੇ ਉਹ ਖੈੜੇ ਦੋਨੇ ਵਾਲਾ 6 ਲੇਨ ਬਣ ਰਿਹਾ ਵੀ, ਉਹਦੇ ਚੋਂ ਐਕਸਪ੍ਰੈਸਵੇ, ਕਟੜਾ ਐਕਸਪ੍ਰੈਸਵੇ ਨਹੀਂ ਤਾਂ ਨਕੋਦਰ ਤੋਂ ਸਿੱਧਾ ਮੰਡ ਦੇ ਕੋਲ ਦੀ ਨਿਕਲ ਗਿਆ ਸੀ। ਇਹ ਤੇ ਕੈਪਟਨ ਸਾਹਿਬ ਦੀ ਦੇਣ ਆ ਵੀ ਉਦੋਂ ਇਹ ਵਿੱਚ ਦੀ ਆ ਕੇ ਸਿੱਧਾ ਸੁਲਤਾਨਪੁਰ ਤਲਵੰਡੀ ਚੌਧਰੀਆਂ ਵੀ ਕੋਲ ਦੀ ਲੰਘ ਕੇ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਤੇ ਅੰਮ੍ਰਿਤਸਰ ਚੱਲਾ ਤੇ ਉੱਥੋਂ ਹੀ ਵਿਧੀਪੁਰ ਟਿੱਬੇ ਕੋਲੋਂ ਜਿਹੜਾ ਉਹ ਖੁਸ਼ਕ ਬੰਦਰਗਾਹ ਬਣ ਕੇ ਜਾਮਨਗਰ ਨੂੰ ਨਿਕਲਣ ਲੱਗਾ। ਮੈਂ ਲੋਕਾਂ ਨੂੰ ਕਹਿੰਦਾ ਸੀ 5 ਸਾਲ ਚ ਜਿਹੜਾ ਗੜਗਾਉਂ ਬਣਾ ਦਾਂਗੇ। ਹੁਣ ਲੋਕ ਜਦੋਂ ਦੇਖਦੇ ਆ ਨਾ ਤੇ ਝੂਠ ਝੂਠ ਹੀ ਹੁੰਦਾ, ਕੰਮ ਕਰੋਗੇ ਤੇ ਆਪਣੇ ਆਪ ਲੋਕਾਂ ਨੂੰ ਦੱਸਣਾ।